ਹਾਂਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਕੂਕੀ ਸਮੁਦਾਇ ਵਾਲਿਆਂ ਦੇ ਪਿੰਡ, ਜਿਹੜਾ ਨਾਗਾਲੈਂਡ ਦਾ ਸਭ ਤੋਂ ਖਤਰਨਾਕ ਪਿੰਡ ਆ। ਤੇ ਆਪਾਂ ਪਤਾ ਹੀ ਆ ਵੀ ਇੰਫਾਲ 'ਚ ਦੰਗੇ ਹੋਏ ਸੀ ਨਾਗਾਲੈਂਡ ਮਨੀਪੁਰ 'ਚ, ਉਹਨਾਂ ਦੇ ਪਿੰਡ 'ਚ। ਇੰਫਾਲ ਪਹਿਲਾਂ ਤਾਂ ਅਸੀਂ ਬਣਾਏ ਅੰਡਾ ਭੁਰਜੀ ਤੇ ਉਸ ਤੋਂ ਬਾਅਦ ਕਰੀਆਂ ਅਸੀਂ ਸੌਣ ਦੀਆਂ ਤਿਆਰੀਆਂ ਇੰਫਾਲ ਪਾਰ ਕਰਕੇ। ਤੇ ਸਵੇਰੇ ਲੈ ਕੇ ਜਾਂਦੇ ਆ ਸਾਨੂੰ ਕੂਕੀ ਸਮੁਦਾਇ, ਜਿੱਥੇ ਤੁਸੀਂ ਮਿਲਟਰੀ ਦੇਖੋਗੇ, ਇੰਨੀ ਮਿਲਟਰੀ ਆ, ਇੰਨੀ ਪੁਲਿਸ ਫੋਰਸ ਲੱਗੀ ਵੀ ਆ ਰੋਡ ਤੇ, ਇਹਨਾਂ ਕਰਕੇ ਵੀ ਇਹ ਕਦੇ ਫੇਰ ਨਾ ਸਾਲੇ ਦੰਗੇ ਕਰ ਦੇਣ। ਤੇ ਆਪਾਂ ਚੱਲੇ ਆਂ ਤੇ ਅੱਗੇ ਆਪਾਂ ਸੇਲ ਟੈਕਸ ਵਾਲਿਆਂ ਦੇ ਦਫ਼ਤਰ ਕੋਲ ਜਾ ਕੇ ਗੱਡੀਆਂ ਇਕੱਠੀਆਂ ਕਰਨੀਆਂ ਨੇ। ਤੇ ਉੱਥੇ ਜਾ ਕੇ 15 ਗੱਡੀਆਂ ਦਾ ਆਪਣਾ ਲਾਰਾ ਅੱਜ ਇਕੱਠਾ ਜਾਊਗਾ ਤੇ ਉੱਥੇ ਜਾ ਕੇ ਖੜਾਂਗੇ ਆਪਾਂ। ਉਸ ਤੋਂ ਬਾਅਦ 15 ਜਦੋਂ ਗੱਡੀਆਂ ਇਕੱਠੀਆਂ ਹੋ ਗਈਆਂ, ਫੇਰ ਚੱਲਾਂਗੇ। ਆਹ ਦੇਖੋ, ਪਹਾੜ ਵੱਢ ਕੇ ਸੜਕ ਬਣਾਉਣ ਲੱਗੇ ਪਏ ਨੇ। ਆਹ ਤਾਂ ਰੋਡ ਕਹਿੰਦੇ ਇੱਧਰਲਾ ਤੁਹਾਨੂੰ ਬੰਦ ਹੀ ਕਰ ਦੇਣਾ, ਸਿੱਧਾ ਹੀ ਲੰਘ ਜਾਇਆ ਕਰੋ, ਕਿੱਥੇ ਤੁਸੀਂ ਮੋੜ ਮੁੜਦੇ ਫਿਰਦੇ ਹੋਗੇ। ਤੇ ਅੱਗੇ ਆ ਪਿੰਡ ਪੁੰਡ ਜੇ ਪਾਰ ਕਰਕੇ ਆਊਗਾ ਸੇਲ ਟੈਕਸ ਦਫ਼ਤਰ ਮਣੀਪੁਰ ਦਾ। ਤੇ ਉਹ ਜੀ ਪੰਜਾਬ ਵਾਲੇ ਘੋੜੇ ਵੀ ਚੱਲੇ, ਇੰਫਾਲ ਪਹੁੰਚ ਚੁੱਕੇ ਨੇ 10 ਚੱਕੇ। ਇੱਧਰ 10 ਚੱਕਾ ਬਹੁਤ ਆਉਂਦਾ, ਛੇ ਚੱਕੇ ਤਾਂ ਟਾਵੇਂ ਟੱਲੇ ਸਾਡੇ ਵਰਗੇ ਵਿਚਾਰੇ ਛੇ ਚੱਕਿਆਂ ਵਾਲੇ ਆ ਜਾਂਦੇ ਨੇਗੇ। ਇਹ ਆਹ ਦੇਖੋ, ਆ ਵੀ 10 ਚੱਕਾ ਘੋੜਾ ਇਹਨਾਂ ਇੰਫਾਲ ਨੂੰ ਆ ਰਿਹਾ ਆਂਦਾ ਗਾ, ਰਹੇ ਰੱਬ ਦਾ ਨਾਂ। ਤੇ ਆਪਾਂ ਚੱਲਦੇ ਆਂ ਸੇਲ ਟੈਕਸ ਦਫ਼ਤਰ ਕੋਲ ਤੇ ਉੱਥੇ ਚਾਹ ਚੂਹ ਬਣਾ ਕੇ ਪੀਂਦੇ ਆਂ। ਕ੍ਰੈਸ਼ਰ ਲੱਗਿਆ ਹੋਇਆ ਇਹਨਾਂ ਦਾ। ਤੇ ਆਹ ਮਿੱਟੀ ਦੇਖੋ, ਇਹੋ ਜਿਹਾ ਕੱਚਾ ਰੋਡ ਆ, ਚਿਕਨਾਈ ਆ ਗਈ ਤੇ ਸਲਿੱਪ ਮਾਰਦੀ ਜਾਂਦੀ ਆ ਗੱਡੀ। ਤੇ ਤੁਸੀਂ ਮੌਸਮ ਦਾ ਵਿਊ ਦੇਖੋ, ਕਿੰਨਾ ਸਾਫ ਸੁਥਰਾ ਮੌਸਮ ਆ ਇੱਥੇ। ਇੱਥੇ ਕੋਈ ਫੈਕਟਰੀ ਨਹੀਂ ਹੈਗੀ। ਦੇਖੋ ਮੌਸਮ, ਪਹਾੜੀਆਂ, ਮੌਸਮ, ਇੰਨਾ ਸਾਫ ਸੁਥਰਾ ਵੈਦਰ। ਇੱਥੇ ਪਹਾੜੀਆਂ ਹੀ ਨਹੀਂ ਹੈਗੀਆਂ, ਪਹਾੜੀਆਂ ਤਾਂ ਹੈਗੀਆਂ ਸੱਚ, ਪਹਾੜੀਆਂ ਤਾਂ ਬਹੁਤ ਨੇ ਬਾਬਿਓ, ਫੈਕਟਰੀ ਨਹੀਂ ਹੈਗੀ ਇੱਥੇ, ਇੱਕ ਵੀ ਫੈਕਟਰੀ ਨਹੀਂ ਦੇਖਣ ਨੂੰ ਮਿਲੀ, ਨਾ ਨਾਗਾਲੈਂਡ ਨਾ ਮਨੀਪੁਰ। ਆਹ ਆ ਗਿਆ ਵੀਰੇ ਕੂਕੀ ਸਮੁਦਾਇ ਵਾਲਿਆਂ ਦਾ ਪਿੰਡ। ਤੇ ਆਹ ਨਾਕਿਆਂ ਤੇ ਸਾਨੂੰ ਰੋਕਿਆ ਵਾ, ਇਦੂੰ ਗਾਂਹ ਕੂਕੀ ਵਾਲਿਆਂ ਦਾ ਏਰੀਆ ਚੱਲ ਪੈਣਾ, ਸਭ ਤੋਂ ਖਤਰਨਾਕ ਏਰੀਆ। ਜੇ ਕਹਿੰਦੇ ਵੀ ਮਨੀਪੁਰ ਵਾਲੇ ਇੱਧਰ ਆ ਗਏ ਤਾਂ ਕੁਛ ਨਹੀਂ ਕਰਦੇ, ਡਾਇਰੈਕਟ ਗੋਲੀ ਮਾਰ ਕੇ ਠੋਕ ਦਿੰਦੇ ਨੇ। ਤੇ ਇਹਨਾਂ ਨੇ ਪੁਲ ਥੱਲੇ ਬੰਬ ਲਾ ਕੇ ਪੁਲ ਹੀ ਅੜਾ ਤਾ ਸੀ। ਕਿਉਂ ਅੜਾ ਤਾ ਸੀ? ਕਿਉਂਕਿ ਵੀ ਇੱਧਰ ਇੰਫਾਲ ਮਨੀਪੁਰ ਵਾਲਾ ਇੱਧਰ ਕੋਈ ਬੰਦਾ ਨਾ ਆਵੇ। ਜਿੰਨੀਆਂ ਵੀ ਟੈਂਕੀਆਂ ਆਉਂਦੀਆਂ ਹੁੰਦੀਆਂ ਸੀ, ਉਹ ਸਾਰੀਆਂ ਭਰ ਕੇ ਦੂਜੇ ਰਾਹ ਜਾਂਦੀਆਂ ਨੇ। ਆਹ ਕੂਕੀ ਸਮੁਦਾਇ ਵਾਲਿਆਂ ਦੇ ਪਿੰਡ 'ਚ ਨਹੀਂ ਆਉਂਦੇ। ਇੱਕ ਕੂਕੀ ਸਮੁਦਾਇ ਵਾਲੇ ਨੇ, ਇਹ ਨਾਗਾ ਵਾਲਿਆਂ ਲੋਕਾਂ ਤੋਂ ਬਹੁਤ ਜ਼ਿਆਦਾ ਡਰਦੇ ਨੇ। ਆਹ ਕੋਈ ਮੰਤਰੀ ਮੁੰਤਰੀ ਆ ਰਿਹਾ, ਜਿਹਦੇ ਕਰਕੇ ਸਾਡੀ ਕਹਿੰਦੇ ਗੱਡੀ ਰੋਕੀ ਵੀ ਆ ਇੱਥੇ।
ਹੁਣ ਵਾ ਇਦੂੰ ਬਾਅਦ ਸਾਨੂੰ ਹੱਥ ਵੱਜਣ ਵਾਲਾ ਹੀ ਆ ਵੀ ਚਲੋ, ਤੇ ਆਪਾਂ ਚੱਲੇ ਆਂ ਕਾਂਗਾਪੋਕਪੀ ਪਿੰਡ 'ਚ ਪਹਿਲਾਂ। ਦੇਖੋ ਮਿਲਟਰੀ ਇੱਥੇ ਆ ਏਰੀਏ 'ਚ, ਜਿੰਨਾ ਕੂਕੀ ਵਾਲਿਆਂ ਦਾ ਏਰੀਆ, ਇਹਦੇ 'ਚ ਇੰਨੀ ਮਿਲਟਰੀ ਪੁਲਿਸ ਫੋਰਸ ਤੈਨਾਤ ਰਹਿੰਦੀ ਆ ਰੋਡਾਂ ਤੇ ਵੀ ਕਿਤੇ ਦੁਬਾਰੇ ਨਾ ਦੰਗੇ ਜਾਂ ਵਾਲੇ ਹਾਲਾਤ ਹੋ ਜਾਣ, ਕਿਉਂਕਿ ਇਹ ਮਿੰਟ ਮਾਰਦੇ ਨੇ ਅਸਲਾ ਉਸਲਾ ਵਾਲਾ। ਦੇਖੋ ਇੱਥੇ ਹੀ ਮਿਲਟਰੀ ਫਿਰਦੀ, ਪੁਲਿਸ ਫਿਰਦੀ। ਇਹਨਾਂ ਕੋਲ ਅਸਲਾ ਬਰਮਾ ਤੋਂ ਆਉਂਦਾ, ਬਰਮਾ ਇਹਨਾਂ ਦੇ ਨਾਲ ਹੀ ਲੱਗ ਜਾਂਦਾ, ਉੱਥੋਂ ਬਥੇਰਾ ਅਸਲਾ ਉਸਲਾ ਆਉਂਦਾ ਇਹਨਾਂ ਨੂੰ। ਆਹ ਸਾਡਾ ਗਾਰਡ ਆ, ਇਹਨੇ ਸਾਡੀ ਕਹਿੰਦੇ ਗੱਡੀ ਸਾਰਿਆਂ ਤੋਂ ਮੂਹਰੇ ਲਵਾ ਕੇ ਰੱਖਤੀ। ਤੇ ਆਹ ਆ ਗਏ ਗੁੰਡੇ, ਉਗਰਵਾਦੀ ਕਹਿੰਦੇ ਨੇ ਜਿਨ੍ਹਾਂ ਨੂੰ ਆਪਾਂ, ਇਹ ਉਗਰਵਾਦੀ ਕਹਿੰਦੇ ਨੇ, ਆਪਾਂ ਗੁੰਡੇ ਕਹਿ ਦਿੰਦੇ ਆਂ। ਇਹ ਨੇ ਗੁੰਡੇ ਬਾਬਿਓ, ਇਹ ਧੱਕੇ ਨਾਲ ਪੈਸੇ ਪੂਸੇ ਲੈਂਦੇ ਨੇ। ਸਾਡੀ ਗੱਡੀ ਲਵਾਈ ਸਾਈਡ ਤੇ, ਤੇ ਜਿਹੜਾ ਸਾਡੇ ਨਾਲ ਗਾਰਡ ਆਇਆ, ਉਹ ਗਿਆ 15 ਗੱਡੀਆਂ ਦੇ ਪੈਸੇ ਦੇਣ। ਤੇ ਉਹ 15 ਗੱਡੀਆਂ ਦੇ ਪੈਸੇ ਦੇ ਕੇ ਆਊ, ਫਿਰ ਇਹ ਗੱਡੀ ਨੰਬਰ ਦੀ ਨੰਬਰ ਵਾਈਜ਼ ਗੱਡੀ ਚੈੱਕ ਕਰਨਗੇ। ਆਹ ਦੇਖੋ, ਇਹ ਸਾਨੂੰ ਦੱਸ ਰਿਹਾ ਹੁਣ ਹੱਥ ਮਾਰ ਕੇ ਵੀ ਆਹ ਕੂਕੀ ਵਾਲਿਆਂ ਦਾ ਪਿੰਡ ਆ। ਦੇਖੋ ਮਿਲਟਰੀ ਖੜੀ ਆ ਨਾ, ਵੀ ਇਹ ਕੂਕੀ ਵਾਲਿਆਂ ਦਾ ਪਿੰਡ ਹੈਗਾ, ਵੀ ਇਹਨਾਂ ਦਾ ਇਹ ਨਹੀਂ ਪਤਾ ਇਹ ਕਦੋਂ ਦੰਗੇ ਕਰ ਦੇਣ। ਤੇ ਦੱਸ ਰਿਹਾ ਸੀ ਵੀ ਜੇ ਇੰਫਾਲ ਵਾਲੇ ਬੰਦੇ, ਮਨੀਪੁਰ ਵਾਲੇ ਇੱਧਰ ਨਾਗਾ 'ਚ ਆ ਗਏ, ਇਹ ਏਰੀਏ 'ਚ ਆ ਗਏ, ਇਹਨਾਂ ਨੇ ਕੋਈ ਨਹੀਂ ਗੋਲੀ ਮਾਰ ਕੇ ਬੰਦੇ ਨੂੰ ਮਾਰ ਦੇਣਾ ਗਾ। ਆਹ ਪਿੰਡ ਆ ਉਹ ਕੂਕੀ ਸਮੁਦਾਈਆਂ ਦਾ। ਦੇਖੋ ਮਿਲਟਰੀ ਖੜੀ ਆ। ਇੱਕ ਤਾਂ ਰੋਡ ਖਰਾਬ ਕਰਕੇ ਥੋੜ੍ਹੀ ਵੀਡੀਓ 'ਚ ਪ੍ਰੋਬਲਮ ਆ ਰਹੀ ਆ ਤੇ ਗੱਡੀ ਬੁੜਕਣ ਵਾਲੀ ਡਈ ਆ। ਦੇਖੋ ਕਿਉਂ, ਤੁਸੀਂ ਆਪ ਦੇਖ ਲਓ ਵੀ ਇੰਨੀ ਮਿਲਟਰੀ ਕਿਤੇ ਖੜੀ ਹੋਊ। ਇੰਨੇ ਇੱਥੇ ਮਿਲਟਰੀ ਕਿਉਂ ਖੜੀ ਹੈ? ਕਿਉਂਕਿ ਇਹ ਸਭ ਤੋਂ ਜ਼ਿਆਦਾ ਖਤਰਨਾਕ ਇਲਾਕਾ ਆ। ਕੂਕੀ ਸਮੁਦਾਈਆਂ ਦਾ ਪਿੰਡ ਹੈਗਾ। ਆਹ ਏਰੀਏ ਦਾ ਮੇਨ ਕੂਕੀ ਸਮੁਦਾਈਆਂ ਵਾਲਿਆਂ ਦਾ ਪਿੰਡ ਹੈਗਾ ਮੇਨ। ਬਾਕੀ ਅੱਗੇ ਵੀ ਏਰੀਆ ਇਹਨਾਂ ਦਾ ਹੀ ਚੱਲਦਾ ਗਾ। ਜਿੱਥੋਂ ਨਾਗਾ ਦਾ ਬਾਰਡਰ ਸ਼ੁਰੂ ਹੋ ਜਾਂਦਾ, ਉੱਥੋਂ ਇਹ ਏਰੀਆ ਖਤਮ ਹੋ ਜਾਂਦਾ। ਬਾਕੀ ਤੁਹਾਨੂੰ ਦਿਖਾਉਣੇ ਆ ਰੋਡ ਤੇ ਮਿਲਟਰੀ, ਪੁਲਿਸ ਵਾਲੇ ਤੇ ਗੁੰਡੇ ਕਿੰਨੇ ਸਾਨੂੰ ਮਿਲਣੇ ਨੇ ਤੇ ਕਿੰਨਿਆਂ ਨੂੰ ਪੈਸੇ ਵੰਡਦਾ ਗਾਰਡ ਨੇ ਜਾਣਾ ਗਾ। 15-15 ਗੱਡੀਆਂ ਦੇ ਹਰੇਕ ਨੂੰ ਇਹਨੇ ਪੈਸੇ ਦੇ ਕੇ ਜਾਣੇ ਨੇ। ਹਰੇਕ ਥਾਣੇ ਵਾਲੇ ਸਾਨੂੰ ਘੇਰ ਕੇ ਖੜ੍ਹ ਜਾਂਦੇ ਨੇ। ਆਹ ਥਾਣੇ ਵਾਲਿਆਂ ਨੇ ਘੇਰਿਆ ਤੇ ਗਿਆ, ਉਹ ਜਾ ਰਿਹਾ ਗਾਰਡ, ਉੱਥੇ ਜਾ ਕੇ ਪੈਸੇ ਦੇ ਗਿਆ। ਹਰੇਕ ਥਾਣਾ, ਗੁੰਡੇ, ਹਰੇਕ ਨੂੰ ਪੈਸੇ ਦੇਣੇ ਪੈਂਦੇ ਨੇ। ਸਾਨੂੰ ਕਹਿੰਦਾ ਵੀ ਗੱਡੀ ਕੱਢ ਕੇ ਅੱਗੇ ਲਾ ਲਓ ਥਾਣੇ ਮੂਹਰੇ। ਕੱਢਣ ਲੱਗੇ ਅੱਗੇ ਤੇ ਮੂਹਰੋਂ ਕਾਰ ਆ ਗਈ ਤੇ ਜਾਨੂੰ ਆ ਡਰਾਈਵਰ ਸਾਹਿਬ ਨੇ ਗੱਡੀ ਅੱਗੇ ਕਰ ਲਈ ਤੇ ਅਸੀਂ ਲਾ ਲਈ ਬਾਬੇ ਥਾਣੇ ਮੂਹਰੇ। ਉਹ ਜਾ ਰਿਹਾ, ਉਹ ਪਰਾਂ ਖਿੜਕੀ ਵਿੱਚ ਜਾਊਗਾ ਤੇ ਲਿਸਟਾਂ ਗੱਲਬਾਤ ਕਰ ਰਿਹਾ ਤੇ ਪੈਸੇ ਦਊ ਤੇ ਗੱਡੀਆਂ ਦੇ ਨੰਬਰ ਇੱਕ ਪਰਚੀ ਤੇ ਲਿਖੇ ਪਏ ਨੇ ਉਹ ਦਊ। ਫਿਰ ਇੱਕ ਜਾਣਾ ਪੈਸੇ ਪਰਚੀਆਂ ਮਿਲਾਉਣਗੇ, ਨੰਬਰ ਗੱਡੀਆਂ ਆਈ ਜਾਣਗੀਆਂ ਸਾਡੇ ਮਗਰ 14 ਗੱਡੀਆਂ ਤੇ ਨੰਬਰ ਦੇਖਣਗੇ, ਗੱਡੀ ਛੱਡੀ ਜਾਣਗੇ। ਆਹ ਦੇਖੋ, ਖੜੀ ਆ ਨਾ ਥਾਂ ਥਾਂ ਤੇ ਮਿਲਟਰੀ। ਕਿਉਂ ਖੜੀ ਆ? ਕਿਉਂਕਿ ਇਹ ਸਭ ਤੋਂ ਖਤਰਨਾਕ ਏਰੀਆ। ਇੱਥੇ ਤੁਹਾਡੀ ਮਾੜੀ ਜਿਹੀ ਵੀ ਗਲਤੀ ਤੁਹਾਡੀ ਜਾਨ ਲੈ ਸਕਦੀ ਆ।
ਇਹਨਾਂ ਦਾ ਇਹ ਨਹੀਂ ਪਤਾ ਕਦੋਂ ਗਲ ਪੈ ਜਾਣ। ਇੱਕ ਹੋਰ ਨਾਕਾ ਆ ਗਿਆ ਬਾਬਿਓ, ਤੇ ਅਸੀਂ ਖੜਨਾ ਹੁਣ ਨਾਕੇ ਤੇ, ਤੇ ਇੱਥੇ ਵੀ ਅਸੀਂ ਇਹਨਾਂ ਨੂੰ ਪੈਸੇ ਦੇਣੇ ਨੇ। ਆਹ ਗੁੰਡੇ ਖੜੇ, ਗੁੰਡੇ ਦੇਖੋ, ਇਹ ਨੇ ਇੱਧਰਲੇ ਗੁੰਡੇ, ਧੱਕੇ ਨਾਲ ਜ਼ਬਰਦਸਤੀ ਪੈਸੇ ਲੈਂਦੇ ਨੇ। ਆਹ ਦੇਖੋ, ਪੁਲਿਸ ਮਿਲਟਰੀ ਇੰਨੀ ਆ, ਇਹਨਾਂ ਦਾ ਇਹ ਨਹੀਂ ਪਤਾ ਇਹ ਤੁਹਾਨੂੰ ਕਦੋਂ ਗੋਲੀ ਮਾਰ ਕੇ ਭੜਕਾ ਦੇਣ। ਇਹਨਾਂ ਦਾ ਸਾਲਿਆਂ ਦਾ ਕੋਈ ਇਤਬਾਰ ਨਹੀਂ ਗਾ। ਤੇ ਸਾਰੀ ਰਾਤ ਜਿਉਂ ਅਸੀਂ ਦਿਨ ਤੋਂ ਪੈਸੇ ਵੰਡਣ ਲੱਗਣੇ, ਮੂਹਰੇ ਸਾਡੀ ਗੱਡੀ ਲਾਈ ਵੀ ਹੈ, ਸਾਰੀ ਰਾਤ ਅਸੀਂ ਪੈਸੇ ਹੀ ਵੰਡਦੇ ਜਾਣੇ ਨੇ। ਪਰ ਅਸੀਂ ਤਾਂ ਨਹੀਂ ਵੰਡਣੇ, ਅਸੀਂ 1 ਰੁਪਈਆ ਨਹੀਂ ਦੇਣਾ, ਦੇਣੇ ਗਾਰਡ ਨੇ, ਕਿਉਂਕਿ ਇਹਨੂੰ ਅਸੀਂ 25,000 ਰੁਪਈਆ ਦਿੱਤਾ ਗਾ। ਫਲ ਲੈ ਕੇ ਆਉਂਦਾ ਤੇ ਇੱਥੋਂ ਛੱਡ ਕੇ ਆਉਂਦਾ, ਜਿੰਨੇ ਵੀ ਸਾਡੇ ਪੈਸੇ ਲੱਗਣੇ ਨੇ ਇਹਨੇ ਲਾਉਣੇ ਨੇ, ਤੇ ਬਾਕੀ ਗੱਡੀਆਂ ਦੇ ਪੈਸੇ ਲਾਉਣੇ ਨੇ ਉਹ ਵੀ ਇਹਨੇ ਲਾਉਣੇ ਨੇ। ਦੇਖੋ, ਪੁਲਿਸ ਵਾਲੇ ਕਾਰ ਘੇਰੀ ਖੜੇ ਨੇ, ਪੁਲਿਸ ਤੇ ਕਾਰ ਵਾਲੇ ਘੇਰ ਕੇ ਗੁੱਪ ਚੂ ਗੁੱਪ ਚੂ ਕਰ ਰਹੇ। ਬਾਕੀ ਆਪਾਂ ਇੱਕ ਗੱਲ ਗਾਰਡ ਨੇ ਆਪਾਂ ਨੂੰ ਹੋਰ ਵੀ ਦੱਸੀ ਸੀ, ਤੇ ਆਹ ਨਾਕਾ ਹੈਗਾ, ਇੱਥੇ ਵੀ ਅੰਦਰ ਜਾ ਕੇ ਪੈਸੇ ਦੇਣੇ। ਗਾਰਡ ਨੇ ਗੱਲ ਦੱਸੀ ਸੀ ਆਪਾਂ ਨੂੰ ਇੱਕ ਵੀ ਇਹ ਨਾਗਾਲੈਂਡ ਵਾਲਿਆਂ ਦਾ ਇੱਕ ਬੰਦਾ ਪੁਲਿਸ 'ਚ ਹੋਊਗਾ ਤੇ ਇੱਕ ਬੰਦਾ ਉਗਰਵਾਦੀ ਹੋਊ। ਇੱਧਰ ਵੀ ਇੱਕ ਪਰਿਵਾਰ 'ਚ ਜੇ ਚਾਰ ਬੰਦੇ ਨੇ, ਚਾਰਾਂ 'ਚੋਂ ਇੱਕ ਬੰਦਾ ਪੁਲਿਸ 'ਚ ਹੋਊ, ਭਰਤੀ ਹੋਊ, ਇੱਕ ਬੰਦਾ ਉਗਰਵਾਦੀ ਹੋਊ। ਮੌਸਮ ਦਾ ਆਨੰਦ ਲਓ ਤੇ ਦੇਖੋ ਕਿੰਨਾ ਸਾਫ ਸੁਥਰਾ ਮੌਸਮ ਆ। ਪਹਾੜੀਆਂ ਦੇ ਆਲੇ ਦੁਆਲੇ ਬੱਦਲਾਂ 'ਚ ਘਿਰਿਆ ਪਿਆ, ਪੂਰਾ ਲਾਜਵਾਬ ਆ, ਪੂਰਾ ਘੈਂਟ। ਆਹ ਦੇਖੋ, ਉਹ ਸਾਹਮਣੇ ਤੁਸੀਂ ਬੱਦਲਾਂ ਦੇ ਵਿੱਚ ਦੇਖਦੇ ਹੋ, ਥੋੜ੍ਹੀ ਜਿਹੀ ਪਹਾੜੀ ਦਿਖਦੀ ਹੈ, ਬਾਕੀ ਤਾਂ ਬੱਦਲਾਂ ਨੇ ਘੇਰੀ ਵੀ ਆ, ਐਂ ਲੱਗਦਾ ਜਿਵੇਂ ਬੱਦਲ ਹੁੰਦੇ ਨੇ। ਬੱਦਲ ਨੀਵੇਂ ਨੇ, ਪਹਾੜੀਆਂ ਉੱਚੀਆਂ ਨੇ ਇੱਥੇ। ਉਹ ਦੇਖੋ, ਉਹ ਪਹਾੜੀਆਂ, ਲੁੱਕ ਦੇਖੋ, ਆਹ ਦੇਖੋ ਵਿਊ ਕਿੰਨਾ ਘੈਂਟ ਹੈਗਾ, ਸਾਫ ਸੁਥਰਾ ਵੈਦਰ ਆ, ਕੋਈ ਫੈਕਟਰੀ ਫੂਕਟਰੀ ਨਹੀਂ, ਕੋਈ ਧੂੰਆਂ ਧਾਰ ਨਹੀਂ ਇੱਧਰ ਹੁੰਦਾ, ਤਾਂ ਕਰਕੇ ਇੱਧਰ ਵੈਦਰ, ਕੋਈ ਦਰਖਤ ਬਹੁਤ ਨੇ ਇੱਥੇ ਤੇ ਮੀਂਹ ਮੂੰਹ ਬਹੁਤ ਪੈਂਦੇ ਨੇ। ਲਓ ਜੀ, ਆਹ ਖੜੇ ਨੇ ਇੱਕ, ਇਹਨਾਂ ਨੇ ਤਾਂ ਸਾਨੂੰ ਘੇਰਨਾ ਨਹੀਂ, ਕਿਉਂਕਿ ਸਾਡੀਆਂ ਗੱਡੀਆਂ ਨੇ ਖਾਲੀ ਤੇ ਮਗਰ ਆਉਂਦੀਆਂ ਨੇ ਭਰੀਆਂ ਹੋਈਆਂ ਦੋ ਤਿੰਨ ਗੱਡੀਆਂ, ਜਿਨ੍ਹਾਂ ਨੂੰ ਅਸੀਂ ਕ੍ਰਾਸ ਕਰਕੇ ਆਏ ਆਂ, ਉਹਨਾਂ ਕਰਕੇ ਖੜੇ ਨੇਗੇ। ਆਹ ਦੇਖੋ, ਇੱਥੇ ਅਸੀਂ ਖੜਨਾ ਤੇ ਸਾਡਾ ਗਾਰਡ ਉੱਤਰ ਗਿਆ ਸੇਲ ਟੈਕਸ ਵਾਲਿਆਂ ਦੇ, ਉਹਦੇ ਨਾਲ ਇੱਕ ਭਰੀ ਗੱਡੀ ਨੂੰ ਕਢਾ ਕੇ ਆਊਗਾ ਤੇ ਅੱਗੇ ਅਸੀਂ ਖੜਦੇ ਆਂ ਗਾਹਾਂ ਜਾ ਕੇ ਹੋਟਲ ਤੇ, ਤੇ ਚਾਹ ਚੂਹ ਬਣਾ ਕੇ ਪੀਂਦੇ ਆਂ। ਤੁਸੀਂ ਮੌਸਮ ਦਾ ਆਨੰਦ ਮਾਣੋ। ਦੇਖੋ, ਬਰਸਾਤਾਂ ਦੇ ਕੰਮ, ਟੁੱਟੇ ਰੋਡ, ਬੁਰਾ ਹਾਲ, ਚਿੱਕੜ ਝੌੜ ਹੋਇਆ ਪਿਆ ਪੂਰਾ ਪਹਾੜੀਆਂ ਪੂੜੀਆਂ ਤੇ। ਖਾਲੀ ਗੱਡੀ ਤਾਂ ਬਹੁਤ ਤੰਗ ਕਰਦੀ ਆ, ਕਿਉਂਕਿ ਖਾਲੀ ਗੱਡੀ ਤਾਂ ਸਲਿੱਪ ਹੀ ਸਲਿੱਪ ਛੱਡਦੀ ਆ। ਤੁਰਨ ਲੱਗੇ ਬੜਾ ਡਿੱਕਾ ਕਰਦੀ ਆ, ਇੰਨੇ ਸਲਿੱਪ ਮਾਰਦੀ ਆ ਨਾ, ਪੁੱਛੋ ਨਾ ਕੁਛ, ਬਹੁਤ ਤੰਗ ਕਰਨ ਲੱਗਦੀ ਆ। ਦੇਖੋ, ਆਪਾਂ ਪਹਿਲਾਂ ਵੀ ਦਿਖਾਈ ਉਹ ਪਹਾੜੀਆਂ ਤੇ ਪਹਾੜੀ ਖਾਨਾ ਬਹੁਤ ਆ ਇੱਥੇ, ਜੰਗਲੀ ਏਰੀਆ ਵਾ, ਜੋ ਜੰਗਲੀ ਲੋਕ ਨੇ, ਕੁੱਤੇ ਬਿੱਲੇ ਕੁਛ ਨਹੀਂ ਛੱਡਦੇ, ਸਭ ਨੂੰ ਭੜਕਾ ਦਿੰਦੇ ਨੇ, ਕਹਿੰਦੇ ਆਉਣ ਦੋ, ਇਹ ਤਾਂ ਮਾਸ ਹੀ ਆ, ਜਿਵੇਂ ਆਪਾਂ ਕਹਿੰਦੇ ਨੇ ਬੱਕਰਾ ਖਾ ਲਿਆ, ਉਹ ਕੰਮ ਆ ਇਹਨਾਂ ਦਾ। ਇੱਥੇ ਖੜੇ ਆ ਤੇ ਆਪਾਂ ਨਾਲੇ ਤਾਂ ਮਾਣਾਂਗੇ ਪਹਾੜੀਆਂ ਦਾ ਆਨੰਦ ਇੱਧਰ, ਤੇ ਨਾਲੇ ਬਣਾ ਕੇ ਘੁੱਟ ਘੁੱਟ ਚਾਹ ਪੀਵਾਂਗੇ ਤੇ ਪਹਾੜੀਆਂ ਦੇ ਵੈਦਰ ਵੂਦਰ ਸੁਹਾਵਣਾ ਮੌਸਮ, ਠੰਡੇ ਠੰਡੇ ਇਲਾਕੇ 'ਚ ਫਿਰ ਰਹੇ ਆਂ ਆਪਾਂ।
ਤੇ ਐਦੋਂ ਬਾਅਦ ਅਸੀਂ ਜਾਣਾ ਗਰਮੀ 'ਚ, ਪਰ ਜਾਣ ਨੂੰ ਤਾਂ ਜੀ ਨਹੀਂ ਕਰਦਾ, ਪਰ ਕੀ ਕਰੀਏ, ਤੇ ਰਹਿ ਕੇ ਵੀ ਆਪਾਂ ਨੇ ਕੀ ਕਰਨਾ। ਗਰਮੀ 'ਚ ਤਾਂ ਆਪਾਂ ਨੂੰ ਜਾਣਾ ਹੀ ਪੈਣਾ। ਇੱਥੇ ਪੂਰਾ ਵਧੀਆ ਠੰਡਾ ਇਲਾਕਾ, ਠੰਡਾ ਹਵਾ, ਨਾ ਤੁਹਾਨੂੰ ਕਿਸੇ ਘਰੇ ਏਸੀ ਮਿਲੇ, ਨਾ ਕੁਛ ਮਿਲੇ। ਪੂਰੀ ਠੰਡੀ ਠੰਡੀ ਹਵਾ ਚੱਲਣ ਡਈ ਆ ਤੇ ਪਹਾੜੀਆਂ ਦਾ ਆਪਾਂ ਆਨੰਦ ਮਾਣਦੇ ਆਪਦੇ ਸਫ਼ਰ ਵੱਲ ਜਾ ਰਹੇ ਹਾਂ ਦੀਮਾਪੁਰ ਨੂੰ। ਤੇ ਬੱਸਾਂ ਬੁੱਸਾਂ ਦੀਆਂ ਤਾਂ ਇੱਧਰ ਬਹੁਤ ਘੱਟ ਚੱਲਦੀਆਂ ਨੇ, ਛੋਟੀਆਂ ਛੋਟੀਆਂ ਕਾਰਾਂ ਹੀ ਚੱਲਣ ਡਈਆਂ ਨੇ। ਇੱਥੇ ਜੇ ਇੱਕ ਪੁਲ ਆਉਂਦਾ, ਆਹ ਦੇਖ, ਉਹ ਭੰਨਤਾ ਸੀ ਇਹਨਾਂ ਨੇ, ਖੜੇ ਨੇ ਨਾ। ਆਹ ਦੇਖੋ ਗੱਡੀ ਬਾਬਿਓ ਕਿੱਥੇ ਫਸਾਈ ਆ, ਕੱਚੇ ਪਏ ਨੇ। ਦੇਖੋ ਓਵਰਲੋਡ ਵਜ਼ਨ, ਓਵਰਲੋਡ ਮਾਲ ਆ ਗੱਡੀ 'ਚ, ਸੀਮੈਂਟ ਭਰਿਆ ਹੋਇਆ, ਦਲਦਲਾਂ ਹੈਗੀਆਂ ਨੇ, ਕੱਚੇ ਰਾਹ ਨੇ, ਸਾਰੀ ਦੀ ਸਾਰੀ ਗੱਡੀ ਬੈਠ ਗਈ। ਹੁਣ ਮਾਲ ਪਲਟੀ ਕਰਨਗੇ ਦੂਈ ਗੱਡੀ 'ਚ ਤੇ ਫੇਰ ਇਹਨੂੰ ਧੱਕਾ ਧੁੱਕਾ ਲਾ ਕੇ ਕੱਢਣਗੇ, ਨਹੀਂ ਤਾਂ ਇਹਨੇ ਨਿਕਲਣਾ ਤਾਂ ਹੈ ਨਹੀਂ, ਕਿਉਂਕਿ ਸਾਰੀ ਗੱਡੀ ਬੈਠ ਗਈ। ਇਹੋ ਜਿਹੇ ਕੱਚੇ ਰੋਡ ਨੇ, ਵਿੱਚ ਤਾਂ ਬਣ ਗਿਆ ਜੇ, ਵਿੱਚ ਥੋੜ੍ਹਾ ਜਿਹਾ ਬਹੁਤ ਖਰਾਬ ਰੋਡ ਹੈਗਾ, ਬੁਰਾ ਹਾਲ ਆ। ਮਊ ਤੋਂ ਮਊ ਗੇਟ ਪਾਰ ਕਰਕੇ ਤਾਂ ਇੱਧਰ ਨੂੰ ਕੱਚਾ ਹੀ ਆ। ਲਓ ਜੀ, ਸਾਨੂੰ ਫੇਰ ਅੱਗੇ ਪੁਲਿਸ ਵਾਲਿਆਂ ਨੇ ਘੇਰ ਲਿਆ ਤੇ ਸਾਤੋਂ ਫੇਰ ਪੈਸੇ ਲੈਣਗੇ। ਗਾਰਡ ਸਾਹਿਬ 15 ਗੱਡੀਆਂ ਦੇ ਪੈਸੇ ਦੇਣਗੇ ਤੇ ਉਦੋਂ ਬਾਅਦ ਆਪਾਂ ਦੇ ਕੇ ਪੈਸੇ ਤੇ ਪਰਚੀਆਂ ਅੱਗੇ ਵਧਾਂਗੇ। ਦੇਖੋ ਹੱਥ ਖੜ੍ਹਾ ਕਰਦਾ, ਉਹ ਕਹਿੰਦਾ ਖੜ੍ਹ ਜਾ, ਖੜ੍ਹ ਜਾ। ਤੇ ਸਵੇਰ ਹੋ ਗਈ ਸੀ ਸਾਨੂੰ ਕੋਹਿਮਾ ਆਉਂਦਿਆਂ ਨੂੰ ਹੀ, ਕੋਹਿਮਾ ਜਾਮ ਲੱਗਿਆ ਹੋਇਆ ਸੀ ਪੂਰਾ। ਗੱਡੀ ਜਮਾਂ ਪਹਾੜੀ ਦੇ ਕਿਨਾਰੇ ਤੇ ਪਲਟਣ ਵਾਲੀ ਹੋਈ ਪਈ ਸੀ। ਬੰਦੇ ਨੇ ਥੋੜ੍ਹੀ ਜਿਹੀ ਕਟਾਈ, ਉਰਾਂ ਤੋਂ ਘੁਮਾਤੀ ਗੱਡੀ। ਇੱਥੇ ਮੋੜ ਇਹੋ ਜਿਹੇ ਨੇ ਕਿ ਗੱਡੀ ਪੂਰੀ ਵਧਾ ਕੇ ਮੋੜੋ ਤਾਂ ਮੁੜਦੀ ਆ, ਜੇ ਆਪਾਂ ਉਰਾਂ ਤੋਂ ਮੋੜਦੇ ਤਾਂ ਗੱਡੀ ਟੇਢੀ। ਦੇਖੋ ਫੌਜੀ ਸਾਹਿਬ ਵੀ ਜਾਮ 'ਚ ਲੱਗੇ ਹੋਏ ਨੇ, ਇਹਨਾਂ ਨੂੰ ਰਸਤਾ ਕਲੋਜ਼ ਹੋ ਗਿਆ ਫੌਜੀ ਸਾਹਿਬ ਦਾ। 7 ਵੱਜ ਕੇ 53 ਮਿੰਟ ਹੋ ਗਏ ਸਵੇਰ ਦੇ ਤੇ ਜਾਮ ਲੱਗਿਆ ਹੋਇਆ। ਆਹ ਦੇਖੋ ਪਹਾੜੀਆਂ ਤੇ ਪਾਏ ਹੋਏ ਨੇ ਬਾਬਿਓ ਲਫਾਫੇ ਵੀ ਪਹਾੜੀਆਂ ਨਾ ਗਿਰ ਕੇ ਥੱਲੇ ਡਿੱਗਣ। ਤੇ ਜਾਮ ਤੇ ਜਾਮ ਤੇ ਮਿਲਟਰੀ ਏਰੀਆ ਆ ਰਿਹਾ, ਕੋਹਿਮਾ ਨੂੰ ਜਾ ਰਹੀਆਂ ਨੇ ਤੇ ਉੱਤੋਂ ਲੱਗਿਆ ਵਾ ਜਾਮ। ਡੰਡਾ ਜਮਾਂ ਹੀ ਕੈੜਾ ਹੋ ਜਾਣਾ ਤੇ ਆਪਣਾ ਹੁਣ ਦੀਮਾਪੁਰ ਤਾਂ ਬਾਬਿਓ ਪਾਰ ਨਹੀਂ ਆਉਣਾ। ਆਪਾਂ ਖੜਾਂਗੇ ਲਾਲ ਘਾਟੀ ਤੇ, ਲਾਲ ਘਾਟੀ ਤੇ ਹੋਟਲ ਆ ਗਿਆ ਤੇ ਉੱਥੇ ਜਾ ਕੇ ਆਪਾਂ ਮਾਰਨਾ ਆਪਦਾ ਸਟਾਪ ਤੇ ਉੱਥੇ ਆਥਣੇ ਛੱਡਾਂਗੇ ਆਰਾਮ ਨਾਲ ਉੱਥੋਂ। ਤੇ ਆਹ ਦੇਖੋ ਜਾਮ ਲੱਗਿਆ ਵਾ ਕੋਹਿਮਾ ਵਾਲੀ ਪਹਾੜੀ ਤੇ, ਤੁਸੀਂ ਦੇਖੋ ਕਿੰਨਾ ਘੈਂਟ ਲੁੱਕ ਆ ਰਹੀ ਹੈ ਤੇ ਜਾਮ ਤੇ ਜਾਮ ਲੱਗਿਆ ਹੋਇਆ। ਹੌਲੀ ਹੌਲੀ ਟਿਚਕ ਟਿਚਕ ਜਾਂਦੇ ਆ, ਮੋੜਾਂ ਤੇ ਗੱਡੀਆਂ ਖੜ੍ਹਦੀਆਂ ਨੇ, ਟੇਢੀਆਂ ਕਰਕੇ ਲਾ ਲੈਂਦੇ ਨੇ, ਨਾ ਵੱਡੀ ਗੱਡੀ ਮੁੜਦੀ। ਦੇਖੋ ਪੁਲਿਸ ਵਾਲੇ, ਐਂ ਲੱਗਦਾ ਜਿਵੇਂ ਆਪਾਂ ਚਾਈਨਾ 'ਚ ਆ ਗਏ ਹੁੰਦੇ ਆਂ। ਚਾਈਨਾ ਮੇਡ ਪੁਲਿਸ ਵਾਲੇ ਨੇ, ਉਹੋ ਜਿਹੇ ਬੂਥੇ, ਓਕਣੀ ਏ ਪਹਿਰਾਵਾ, ਉਹੋ ਜਿਹਾ ਕੁਛ ਹੀ ਇਹ ਖਾਂਦੇ ਫਿਰਦੇ ਨੇ। ਤੇ ਅੱਗੇ ਆਪਾਂ ਨੂੰ ਫੇਰ ਘੇਰ ਲਿਆ ਬਾਬਿਓ, ਰਾਤ ਹੋ ਗਈ ਸੀ ਤੇ ਪੁਲਿਸ ਵਾਲਿਆਂ ਨੇ ਰਾਤ ਨੂੰ।
ਇਹ ਲੈ ਰਹੇ ਨੇ ਬਾਬਿਓ ਜਾਂ ਤੋਂ ਪੈਸੇ ਤੇ ਪੈਸੇ। ਇਤਨਾ ਲਾਈਟ ਮਾਰਦੇ ਨੇ ਨੰਬਰ ਤੇ, ਸਾਨੂੰ ਕਹਿੰਦੇ ਅੱਗੇ ਲਾਓ ਤੇ ਆਪਾਂ ਚੱਲੇ ਅੱਗੇ ਲਾਉਣ। ਦੇਖੋ ਗਾਰਡ ਸਾਹਿਬ ਪੈਸੇ ਦੇਣ ਗਏ ਨੇ। ਗਾਰਡ ਸਾਹਿਬ ਨੇ ਕੱਪੜੇ ਚੇਂਜ ਕਰ ਲਏ ਬਾਬਿਓ ਤੇ ਪੈਸੇ ਪੂਸੇ ਦੇਣ ਗਿਆ। ਇਹ ਇੱਥੇ ਨੇ ਬਾਬਿਓ ਗੁੰਡੇ। ਆਹ ਦੇਖੋ, ਉਗਰਵਾਦੀ ਕਹਿ ਦਿੰਦੇ ਆ ਆਪਾਂ ਇਹਨੂੰ, ਆਹ ਨੇ ਗੁੰਡੇ। ਗੇਟ ਲਾ ਕੇ ਪੈਸੇ ਲੈਂਦੇ ਨੇ ਵੀ ਜੇ ਕਿਤੇ ਮਿਲਟਰੀ ਮੁਲਟਰੀ ਆ ਗਈ, ਸ਼ੁਰ ਹੋ ਜਾਣਾ ਇਹਨਾਂ ਨੇ ਜੰਗਲ 'ਚ ਨੂੰ, ਪਤਾ ਵੀ ਨਹੀਂ ਲੱਗਣਾ। ਗੇਟ ਲਾ ਕੇ ਲਾਈਟ ਮਾਰਦੇ ਨੇ, ਜੇ ਆਪਾਂ ਗੱਡੀ ਨਾ ਰੋਕੀ ਤਾਂ ਆਪਣਾ ਢੂਆ ਛਾਂਗਣਗੇ। ਗੱਲਾਂ ਦੋ ਹੀ ਨੇ, ਜਾਂ ਤਾਂ ਇਹ ਆਪਾਂ ਨੂੰ ਭੜਕਾ ਦੇਣਗੇ, ਉਦੋਂ ਵਧੀਆ ਪੈਸੇ ਦੇ ਕੇ ਜਾਓ ਇਹਨਾਂ ਨੂੰ ਆਰਾਮ ਨਾਲ, ਕਿਉਂ ਆਪਾਂ ਤਾਂ ਇਕੱਠਾ 25,000 ਦਿੱਤਾ ਪਿਆ। ਗਾਰਡ ਸਾਹਿਬ ਆਪ ਹੀ ਦੇਣਗੇ ਪੈਸੇ ਸਾਡੇ। ਜੇ ਬਾਈ ਚਾਂਸ ਕੋਈ ਬੰਦਾ ਭੱਜ ਜਾਂਦਾ ਤੇ ਉਹਨੂੰ ਇਹ ਭੜਕਾ ਦਿੰਦੇ ਨੇ, ਮਿੰਟ ਮਾਰਦੇ ਨੇ, ਟੋਕਾਂ ਟਾਕਾਂ ਨੂੰ, ਲਾਸ਼ ਵੀ ਨਹੀਂ ਮਿਲਦੀ ਬੰਦੇ ਦੀ, ਬੰਦਾ ਹੀ ਗਾਇਬ ਕਰ ਦਿੰਦੇ ਨੇ ਦੁਨੀਆ ਤੋਂ। ਦੇਖੋ ਜੇ ਤੇ ਨੰਬਰ ਦੇ ਰਿਹਾ ਉਗਰਵਾਦੀਆਂ ਨੂੰ। ਇਹ ਨੇ ਬਾਬੇ ਉੱਥੇ ਗੁੰਡੇ, ਧੱਕੇ ਨਾਲ ਪੈਸੇ ਲੈਂਦੇ ਨੇ। ਬੜਾ ਹੀ ਗੰਦਾ ਇਲਾਕਾ ਯਾਰ, ਮੈਂ ਕਹਿੰਦਾ ਸਾਰਿਆਂ ਨਾਲੋਂ ਗੰਦਾ ਇਲਾਕਾ ਇੰਡੀਆ 'ਚ ਇਹ ਹੈਗਾ। ਇਹੋ ਜਿਹਾ ਆਲ ਇੰਡੀਆ ਘੁੰਮ ਲਏ, ਸਭ ਤੋਂ ਇਹੋ ਜਿਹਾ ਗੰਦਾ ਇਲਾਕਾ ਨਹੀਂ ਦੇਖਿਆ ਜਿੰਨਾ ਗੰਦਾ ਇਲਾਕਾ ਇਹ ਹੈ। ਹਰੇਕ ਥਾਣੇ ਵਾਲੇ ਕੋਲ ਥਾਂ ਥਾਂ ਤੇ ਗੁੰਡੇ ਖੜੇ ਨੇ। ਆਪਾਂ ਗੱਡੀ ਲੈ ਕੇ ਜਾ ਰਹੇ ਹਾਂ, ਭੱਜ ਕੇ ਮੂਹਰੇ ਆ ਕੇ ਰੋਕ ਲੈਣਗੇ, "ਦਿਓ ਜੀ ਪੈਸੇ।" ਆਹ ਵੀ ਥਾਣਾ ਆ ਗਿਆ ਅੱਗੇ, ਥਾਂ ਥਾਂ ਥਾਣੇ, ਪੈਸੇ ਵੰਡਦੇ ਜਾਓ, ਕੁਛ ਕਰੋ। ਦੇਖੋ ਜੀ, ਰਾਤ ਨੂੰ ਵੀ ਨਹੀਂ ਸਾਲੇ ਸੌਂਦੇ, ਕਿਉਂਕਿ ਇਹਨਾਂ ਨੂੰ ਪੈਸੇ ਦੇਣੇ ਪੈਂਦੇ ਨੇ।